ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਵੀਰਪਾਲ ਵਾਸਤੇ ਉਹਦੇ ਘਰ ਦੇ ਮੁੰਡਾ ਵੇਖ ਰਹੇ ਸੀ। ਵੀਰਪਾਲ BA ਦੀ ਪੜ੍ਹਾਈ ਕਰ ਰਹੀ ਸੀ। ਕਈ ਥਾਈਂ ਉਹਨਾਂ ਨੇ ਰਿਸ਼ਤਾ ਵੇਖਿਆ, ਪਰ ਉਹਨਾਂ ਨੂੰ ਪਸੰਦ ਨਹੀਂ ਆਇਆ। ਇੱਕ ਵਾਰ ਵੀਰਪਾਲ ਨੂੰ ਵੇਖਣ ਮੁੰਡੇ ਵਾਲੇ ਆਉਂਦੇ ਆ, ਸਾਰੀ ਗੱਲਬਾਤ ਫਿੱਟ ਹੁੰਦੀ ਆ, ਪਰ ਜਦੋਂ ਮੁੰਡੇ ਦੀ ਮਾਂ ਨੂੰ ਇਹ ਪਤਾ ਲੱਗਦਾ ਵੀ ਵੀਰਪਾਲ ਗ੍ਰੈਜੂਏਸ਼ਨ ਕਰ ਰਹੀ ਆ, ਤਾਂ ਉਹ ਕਹਿੰਦੀ ਹੈ ਕਿ ਮੇਰਾ ਮੁੰਡਾ +2 ਆ ਤੇ ਬਹੂ ਵੱਧ ਪੜ੍ਹੀ ਆ, ਵੀ ਗੱਲ ਨਹੀਂ ਬਣਨੀ। ਉਹ ਜਵਾਬ ਦੇ ਕੇ ਚਲੀ ਜਾਂਦੀ ਆ। ਜਦੋਂ ਵੀਰਪਾਲ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਮੈਨੂੰ ਸਿਰਫ ਇਸ ਕਰਕੇ ਉਹ ਜਵਾਬ ਦੇ ਗਏ ਵੀ ਮੈਂ ਵੱਧ ਪੜ੍ਹੀ ਲਿਖੀ ਆ, ਤਾਂ ਉਹ ਬੜੀ ਹੈਰਾਨ ਹੁੰਦੀ ਆ ਤੇ ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ, ਇਹੋ ਜਿਹਾ ਤੁਸੀਂ ਰਿਸ਼ਤਾ ਵੇਖਿਆ ਵੀ ਉਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਵੀ ਮੈਂ ਗ੍ਰੈਜੂਏਸ਼ਨ ਕਰਦੀ ਆ, ਵੀ ਨਾਲੇ ਕੀ ਇਤਰਾਜ਼ ਸੀ ਉਹਨਾਂ ਨੂੰ? ਉਹ ਕਹਿੰਦੇ ਵੀ ਦੇਖੋ ਪੁੱਤ, ਵੀ ਪੜ੍ਹਾਈ ਦੀ ਗੱਲ ਨਹੀਂ ਹੋਈ ਸੀ ਹਨਾ, ਚਲੋ ਜ਼ਮੀਨ ਜਾਇਦਾਦ ਦੀ ਗੱਲ ਹੋਈ ਸੀ, ਵੀ ਉਹਨਾਂ ਨੇ ਕੋਈ ਇਹੋ ਜਿਹੀ ਮੰਗ ਵੀ ਨਹੀਂ ਰੱਖੀ ਸੀ ਵੀ ਕੁੜੀ ਘੱਟ ਪੜ੍ਹੀ ਹੋਵੇ। ਵੀ ਅਕਸਰ ਆਪਾਂ ਸੁਣਦੇ ਹਾਂ, ਐਂ ਤਾਂ ਕੋਈ ਨਹੀਂ ਕਹਿੰਦਾ ਹੁੰਦਾ ਵੀ ਕੁੜੀ ਘੱਟ ਪੜ੍ਹੀ ਹੋਵੇ, ਸਗੋਂ ਵੱਧ ਪੜ੍ਹੀ ਨੂੰ ਤਾਂ ਅਗਲਾ ਭੱਜ ਕੇ ਲੈਂਦਾ ਵੀ ਪੜ੍ਹੀ ਲਿਖੀ ਆ। ਤਾਂ ਵੀਰਪਾਲ ਕਹਿੰਦੀ ਵੀ ਚਲੋ ਵੈਸੇ ਸ਼ੁਕਰ ਹੋਇਆ ਡੈਡੀ ਵੀ ਪਹਿਲਾਂ ਹੀ ਸੋਚ ਦਾ ਪਤਾ ਲੱਗ ਗਿਆ, ਜੇ ਰਿਸ਼ਤਾ ਹੋ ਜਾਂਦਾ ਬਾਅਦ 'ਚ ਮੈਨੂੰ ਐਵੇਂ ਨੀਵਾਂ ਦਿਖਾਈ ਜਾਇਆ ਕਰਦੇ। ਚਲੋ ਉਸ ਤੋਂ ਬਾਅਦ ਵੀਰਪਾਲ ਆ ਜਿਹੜੀ ਉਹ ਕਹਿੰਦੀ ਵੀ ਡੈਡੀ, ਅੱਗੇ ਤੋਂ ਕੋਈ ਵੀ ਰਿਸ਼ਤਾ ਵੇਖੋਗੇ ਨਾ ਤੁਸੀਂ, ਪਹਿਲਾਂ ਮੇਰੀ ਪੜ੍ਹਾਈ ਬਾਰੇ ਤੇ ਮੁੰਡੇ ਦੀ ਪੜ੍ਹਾਈ ਬਾਰੇ ਜ਼ਰੂਰ ਪਤਾ ਕਰਿਓ, ਬਾਕੀ ਦੀਆਂ ਗੱਲਾਂ ਬਾਅਦ 'ਚ। ਉਹਦੇ ਡੈਡੀ ਪੜ੍ਹੇ ਲਿਖੇ ਸੀ, ਉਹ ਕਹਿੰਦੇ ਵੀ ਹਾਂ ਧੀਏ, ਬਿਲਕੁਲ ਤੇਰੀ ਗੱਲ ਸਹੀ ਆ, ਵੀ ਉਹ ਤਾਂ ਤੇਰੀ ਭੂਆ ਨਾ ਜ਼ਿਆਦਾ ਕਹੀ ਗਈ ਵੀ ਰਿਸ਼ਤਾ ਚਲੋ ਮੁੰਡਾ ਚੰਗਾ ਗਾ, ਰਿਸ਼ਤੇਦਾਰੀ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ, ਵੀ ਮੈਨੂੰ ਤਾਂ ਆਪ ਹੈਰਾਨੀ ਹੋਈ ਵੀ ਇਹੋ ਜਿਹੇ ਲੋਕ ਸੀ ਉਹ। ਚਲੋ ਭਾਈ ਸਮਾਂ ਗੁਜ਼ਰਦਾ, ਉਹ ਕਹਿੰਦੀ ਵੀ ਹਜੇ ਮੈਂ ਗ੍ਰੈਜੂਏਸ਼ਨ ਕਰ ਲਵਾਂ, ਹਜੇ ਮੈਨੂੰ ਕੋਈ ਵਿਆਹ ਦੀ ਕਾਹਲੀ ਵੀ ਨਹੀਂ। ਚਲੋ ਭਾਈ ਉਹ ਕਾਲਜ ਜਾਂਦੀ ਆ, ਕਾਲਜ ਦੇ ਵਿੱਚ ਉਹ ਵਧੀਆ ਟੋਪਰ ਕੁੜੀ ਆ, ਵਧੀਆ ਉਹਦੀਆਂ ਸਹੇਲੀਆਂ ਨੇ, ਵਧੀਆ ਉਹਦਾ ਰਹਿਣ ਸਹਿਣ ਆ। ਉਹ ਨਾ ਅਕਸਰ ਇੱਕ ਗੱਲ ਨੋਟ ਕਰਦੀ ਸੀ ਵੀ ਉਹਨਾਂ ਦੇ ਜਿਹੜੇ ਬਾਇਓਲੋਜੀ ਦੇ ਲੈਕਚਰਾਰ ਸੀਗੇ, ਟੀਚਰ ਸੀਗੇ, ਉਹ ਨਾ ਅਕਸਰ ਵੀਰਪਾਲ ਨੂੰ ਕਹਿ ਦਿੰਦੇ ਕਿ ਵੀਰਪਾਲ ਮੇਰੀ ਗੱਲ ਸੁਣੋ। ਕੋਈ ਵੀ ਕੰਮ ਹੁੰਦਾ ਉਹ ਵੀਰਪਾਲ ਨੂੰ ਕਹਿੰਦੇ। ਵੀਰਪਾਲ ਇਹ ਗੱਲ ਨੋਟ ਕਰਨ ਲੱਗ ਗਈ ਵੀ ਸਰ ਹਰ ਇੱਕ ਗੱਲ ਤੇ ਮੈਨੂੰ ਹੀ ਬੁਲਾਉਂਦੇ ਆ। ਇੱਕ ਦਿਨ ਉਹ ਕਹਿੰਦੇ ਕਿ ਵੀਰਪਾਲ, ਮੇਰੀ ਗੱਲ ਸੁਣ ਕੇ ਜਾਇਓ ਸਟਾਫ ਰੂਮ 'ਚ। ਚਲੋ ਵੀਰਪਾਲ ਜਾਂਦੀ ਆ ਤੇ ਵੀਰਪਾਲ ਉਹਨਾਂ ਨੂੰ ਕਹਿੰਦੀ ਕਿ ਸਰ, ਕੋਈ ਵੀ ਕੰਮ ਹੋਵੇ ਤੁਸੀਂ ਮੈਨੂੰ ਹੀ ਕਹਿੰਦੇ ਹੋ, ਵੀ ਕਲਾਸ 'ਚ ਵੀ ਮੈਂ ਨੋਟ ਕੀਤਾ ਤੁਸੀਂ ਮੈਨੂੰ ਕਹਿੰਦੇ ਹੋ, ਵੀ ਬਾਕੀ ਹੋਰ ਵੀ ਤਾਂ ਬੱਚੇ ਨੇ।
ਤੇ ਉਹਨੂੰ ਕਹਿੰਦਾ ਕਿ ਵੀਰਪਾਲ ਬੈਠ, ਮੈਂ ਤੇਰੇ ਨਾਲ ਗੱਲ ਕਰਨੀ ਆ। ਉਹ ਕਹਿੰਦੀ ਹਾਂਜੀ ਸਰ ਦੱਸੋ। ਕਹਿੰਦਾ ਵੀ ਐਕਚੁਅਲੀ ਮੈਂ ਨਾ ਤੈਨੂੰ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦਾ, ਮੈਂ ਤੈਨੂੰ ਪਸੰਦ ਕਰਦਾ। ਹੁਣ ਆਪਣੇ ਟੀਚਰ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਘਬਰਾ ਜਾਂਦੀ ਆ, ਉਹਨੂੰ ਪਸੀਨਾ ਆ ਜਾਂਦਾ। ਭਾਵੇਂ ਏਜ ਗੈਪ ਹੈ ਨਹੀਂ ਸੀ, ਠੀਕ ਹੈ, ਦੋਨੋਂ ਨੌਜਵਾਨ ਸੀ, ਪਰ ਇੱਕ ਟੀਚਰ ਤੇ ਇੱਕ ਬੱਚੇ ਦਾ ਜੋ ਰਿਸ਼ਤਾ ਹੁੰਦਾ ਉਹਦੇ 'ਚ ਹੈ ਨਾ, ਇਸ ਤਰ੍ਹਾਂ ਇੱਕ ਟੀਚਰ ਦੁਆਰਾ ਆਪਣੇ ਸਟੂਡੈਂਟ ਨੂੰ ਕਹਿਣਾ, ਵੈਸੇ ਵੀ ਉਹ ਕੁੜੀ ਸ਼ਰਮੀਲੀ ਸੀਗੀ ਤੇ ਉਹ ਸੰਗ ਕੇ ਉਹਨੂੰ ਜਦੋਂ ਘਬਰਾਹਟ ਜਿਹੀ ਹੁੰਦੀ ਆ, ਉਹ ਬਾਹਰ ਆ ਜਾਂਦੀ ਆ। ਉਹਦੀ ਜਿਹੜੀ ਸਹੇਲੀ ਹੁੰਦੀ ਆ ਜੋਤੀ, ਇਹ ਵੇਖ ਰਹੀ ਹੁੰਦੀ ਆ। ਉਹਨੂੰ ਕਹਿੰਦੀ ਵੀਰਪਾਲ ਕੀ ਹੋ ਗਿਆ ਵੀ ਤੂੰ ਐਂ ਕਾਹਤੋਂ ਕਾਹਲੀ ਕਾਹਲੀ ਅੰਦਰੋਂ ਨਿਕਲੀ ਆ? ਉਹ ਕਹਿੰਦੀ ਵੀ ਆ ਜਾ ਤੈਨੂੰ ਦੱਸਦੀ ਆ। ਚਲੋ ਨਾ ਪਾਰਕ ਦੇ ਵਿੱਚ ਚਲੀਆਂ ਜਾਂਦੀਆਂ। ਪਾਰਕ ਦੇ ਵਿੱਚ ਜਾ ਕੇ ਉਹ ਕਹਿੰਦੀ ਯਾਰ ਮੈਨੂੰ ਨਾ ਸਰ ਨੇ ਪ੍ਰਪੋਜ਼ ਕੀਤਾ, ਸਰ ਕਹਿੰਦੇ ਆ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕਹਿੰਦੀ ਵੀ ਹੱਸ ਪਈ, ਉਹ ਕਹਿੰਦੀ ਵੀ ਲੈ ਤੈਨੂੰ ਨੌਕਰੀ ਲੱਗੇ ਹੈ ਨਾ ਮੁੰਡੇ ਦੀ ਤੈਨੂੰ ਆਫਰ ਆਈ ਆ ਵਿਆਹ ਦੀ, ਵੀ ਹੋਰ ਤੈਨੂੰ ਕੀ ਚਾਹੀਦਾ। ਉਹ ਕਹਿੰਦੀ ਕਮਲੀਏ, ਉਹ ਆਪਣੇ ਟੀਚਰ ਨੇ, ਵੀ ਆਪਣੇ ਅਧਿਆਪਕ ਨੇ, ਵੀ ਮੈਂ ਇਸ ਤਰ੍ਹਾਂ ਸੋਚ ਵੀ ਨਹੀਂ ਸਕਦੀ। ਉਹ ਕਹਿੰਦੀ ਵੀ ਦੇਖ ਆਪਾਂ ਸੋਚਦੇ ਤਾਂ ਕਿਸੇ ਬਾਰੇ ਵੀ ਨਹੀਂ ਹੁੰਦੇ, ਆਪਣਾ ਵਿਆਹ ਹੋਣਾ ਹੁੰਦਾ, ਇੱਕ ਅਣਜਾਣ ਮੁੰਡੇ ਨਾਲ ਆਪਣਾ ਰਿਸ਼ਤਾ ਤੈਅ ਹੋਣਾ ਹੁੰਦਾ, ਉਹ ਅਣਜਾਣ ਮੁੰਡਾ ਆਪਣਾ ਸਰ ਵੀ ਹੋ ਸਕਦਾ। ਉਹ ਕਹਿੰਦੀ ਵੀ ਨਹੀਂ, ਮੈਨੂੰ ਨਹੀਂ ਇਹ ਗੱਲ ਪਸੰਦ ਹੈਗੀ। ਤੇ ਉਹ ਕਹਿੰਦੀ ਵੀ ਮੈਂ ਤਾਂ ਨਹੀਂ ਹੁਣ ਇੱਥੇ ਆ ਸਕਦੀ। ਉਹਨੂੰ ਘਬਰਾਹਟ ਜਿਹੀ ਹੁੰਦੀ ਆ ਤੇ ਉਹ ਚਲੋ ਜਦੋਂ ਛੁੱਟੀ ਹੁੰਦੀ ਆ ਘਰ ਜਾਂਦੀ ਆ। ਘਰ ਜਾ ਕੇ ਉਹ ਆਪਣੇ ਪਾਪਾ ਨੂੰ ਕਹਿੰਦੀ ਕਿ ਪਾਪਾ ਮੈਂ ਨਹੀਂ ਕਾਲਜ ਜਾਣਾ। ਉਹ ਕਹਿੰਦੇ ਵੀ ਕਮਾਲ ਹੋ ਗਈ ਪੁੱਤ ਤੇਰੀ, ਤੂੰ ਤਾਂ ਅੱਗੇ ਹਜੇ ਐਮਏ ਕਰਨੀ ਆ ਤੇ ਹੁਣ ਤੂੰ ਜਵਾਬ ਵੀ ਦੇਈ ਜਾਂਦੀ ਆ। ਕਹਿੰਦੀ ਨਹੀਂ, ਮੇਰੀ ਐਡਮਿਸ਼ਨ ਕਿਸੇ ਹੋਰ ਕਾਲਜ 'ਚ ਕਰਾ ਦਿਓ। ਤੇ ਉਹਦੇ ਪਾਪਾ ਕਹਿੰਦੇ ਕਿਉਂ ਪੁੱਤ, ਇਸ ਕਾਲਜ ਦੇ ਵਿੱਚ ਕੀ ਬੁਰਾਈ ਆ, ਵੀ ਕੋਈ ਗੱਲ ਹੋਈ ਆ, ਮੈਨੂੰ ਦੱਸ, ਵੀ ਕੋਈ ਤੈਨੂੰ ਤੰਗ ਪਰੇਸ਼ਾਨ ਕਰਦਾ? ਕਹਿੰਦੀ ਨਹੀਂ ਪਾਪਾ, ਵੈਸੇ ਹੀ ਕਹਿੰਦੀ ਮੈਂ ਚਾਹੁੰਦੀ ਆ ਹੋਰ ਕਾਲਜ ਦੇ ਵਿੱਚ ਲੱਗਣਾ ਚਾਹੁੰਦੀ ਆ। ਉਹ ਕਹਿੰਦਾ ਵੀ ਨਹੀਂ, ਐਂ ਤਾਂ ਨਹੀਂ ਹੋ ਸਕਦਾ ਹੁਣ ਅੱਧ ਵਿਚਕਾਰ ਪੜ੍ਹਾਈ ਛੱਡ ਕੇ। ਚਲੋ ਭਈ ਉਹ ਨਾ ਇੱਕ ਦੋ ਦਿਨ ਨੋਟ ਕਰਦਾ, ਵੀਰਪਾਲ ਕਾਲਜ ਨਹੀਂ ਜਾਂਦੀ। ਇੱਕ ਦਿਨ ਵੀਰਪਾਲ ਦੀ ਸਹੇਲੀ ਜੋਤੀ ਹੈ ਜਿਹੜੀ, ਉਹ ਘਰ ਆ ਜਾਂਦੀ ਆ। ਜਦੋਂ ਘਰ ਆਉਂਦੀ ਆ ਤੇ ਉਹ ਕਹਿੰਦੀ ਹੈ ਵੀਰਪਾਲ ਤੈਨੂੰ ਕਿੰਨੇ ਦਿਨ ਹੋ ਗਏ ਤੂੰ ਕਾਲਜ ਨਹੀਂ ਆਈ? ਤੇ ਵੀਰਪਾਲ ਦੀ ਜਿਹੜੀ ਮੰਮੀ ਹੁੰਦੀ ਆ ਉਹ ਜੋਤੀ ਨੂੰ ਕਹਿੰਦੀ ਕਿ ਪੁੱਤ ਮੇਰੇ ਕੋਲ ਉਰੇ ਆ, ਉਹ ਰਸੋਈ 'ਚ ਹੁੰਦੀ ਆ। ਉਹ ਕਹਿੰਦੀ ਵੀ ਇਹਨੂੰ ਕੀ ਹੋਇਆ, ਤੈਨੂੰ ਪਤਾ ਕਿਸੇ ਗੱਲ ਦਾ? ਵੀ ਤੇਰੇ ਅੰਕਲ ਤੇ ਮੈਂ ਬੜੀ ਚਿੰਤਾ 'ਚ ਆ ਵੀ ਇਹ ਕਾਲਜ ਕਿਉਂ ਜਾਣੋਂ ਹਟ ਗਈ, ਵੀ ਕੋਈ ਤੰਗ ਪਰੇਸ਼ਾਨ ਕਰਦਾ ਸੀ, ਵੀ ਤੇਰੇ ਨਾਲ ਕੋਈ ਗੱਲ ਸ਼ੇਅਰ ਕੀਤੀ ਹੋਵੇ। ਤਾਂ ਜੋਤੀ ਕਹਿੰਦੀ ਆਂਟੀ ਹੋਰ ਤਾਂ ਕੁਛ ਨਹੀਂ, ਵੀ ਸਾਡੇ ਬਾਇਓਲੋਜੀ ਦੇ ਜਿਹੜੇ ਸਰ ਨੇ ਉਹਨਾਂ ਨੇ ਜ਼ਰੂਰ ਵੀ ਇਹਨੂੰ ਕਿਹਾ ਸੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਵੀ ਉਸ ਦਿਨ ਦੀ ਇਹ ਡਰੀ ਆ। ਤੇ ਉਹਦੀ ਮੰਮੀ ਕਹਿੰਦੀ ਅੱਛਾ। ਉਹ ਕਹਿੰਦੀ ਹਾਂਜੀ। ਚਲੋ ਵੀਰਪਾਲ ਦੀ ਮੰਮੀ ਸ਼ਾਮ ਨੂੰ ਆਪਣੇ ਹਸਬੈਂਡ ਨਾਲ ਗੱਲ ਕਰਦੀ ਆ ਤੇ ਉਹਨੂੰ ਦੱਸਦੀ ਆ ਵੀ ਉਹਨਾਂ ਦੇ ਕੋਈ ਸਰ ਹੈਗੇ ਆ ਹਨਾ, ਵੀ ਉਹਨਾਂ ਨੇ ਕਹਿ ਤਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਵੀ ਇਹ ਡਰ ਗਈ ਤਾਂ ਨਹੀਂ ਜਾਂਦੀ। ਤੇ ਚਲੋ ਵੀਰਪਾਲ ਦੇ ਪਾਪਾ ਉਹਦੇ ਕੋਲ ਆਉਂਦੇ ਆ, ਦੋਨੋਂ ਜੀ ਆ ਕੇ ਬਹਿੰਦੇ ਆ, ਕਹਿੰਦੇ ਪੁੱਤ ਵੀ ਪਹਿਲਾਂ ਤਾਂ ਮੈਂ ਤੈਨੂੰ ਇਹ ਗੱਲ ਕਹੀ ਹੋਈ ਆ ਵੀ ਬਾਹਰ ਤੈਨੂੰ ਕੋਈ ਵੀ ਕੁਛ ਕਹਿੰਦਾ ਤੂੰ ਮੇਰੇ ਨਾਲ ਗੱਲ ਸਾਂਝੀ ਕਰਨੀ ਆ। ਦੇਖ ਮੈਂ ਤੈਨੂੰ ਇੱਕ ਦੋਸਤ ਵਾਂਗ ਵੀ ਡੀਲ ਕਰਦਾ, ਤੂੰ ਮੇਰੀ ਧੀ ਵੀ ਆ। ਦੂਜੀ ਗੱਲ ਵੀ ਸਾਨੂੰ ਤੇਰੀ ਸਹੇਲੀ ਤੋਂ ਪਤਾ ਲੱਗਿਆ ਵੀ ਤੁਹਾਡੇ ਸਰ ਨੇ ਕਿਸੇ ਨੇ ਤੈਨੂੰ ਵਿਆਹ ਦਾ ਪ੍ਰਸਤਾਵ ਰੱਖਿਆ।
ਉਹ ਕਹਿੰਦੀ ਕਿ ਹਾਂਜੀ ਡੈਡੀ। ਤੇ ਉਹਦੇ ਡੈਡੀ ਕਹਿੰਦੇ ਵੀ ਫਿਰ ਇੰਨਾ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਪੁੱਤ, ਦੇਖ ਨੌਕਰੀ ਕਰਦਾ ਮੁੰਡਾ ਵਧੀਆ, ਟੀਚਰ ਵਧੀਆ। ਕਹਿੰਦੀ ਦੇਖੋ ਪਾਪਾ, ਜੇ ਤਾਂ ਆਪਾਂ ਐਜ਼ ਆ ਟੀਚਰ ਗੱਲ ਕਰੀਏ, ਉਹ ਵਧੀਆ ਇਨਸਾਨ ਨੇ, ਠੀਕ ਆ, ਮੇਰਾ ਵਾਹ ਵੀ ਆ ਉਹਨਾਂ ਨਾਲ, ਪਰ ਇਸ ਤਰ੍ਹਾਂ ਹੈ ਨਾ ਮਤਲਬ ਰਿਸ਼ਤਾ ਵਿਆਹ ਦੀ ਗੱਲ ਵੀ ਮੈਨੂੰ ਇਹ ਵਧੀਆ ਨਹੀਂ ਲੱਗੀ, ਤਾਂ ਕਰਕੇ ਮੈਂ ਕਾਲਜ ਜਾਣਾ ਬੰਦ ਕਰਤਾ। ਉਹ ਕਹਿੰਦਾ ਕਮਲੀਏ ਕੁੜੀਏ, ਕਿਸੇ ਨਾਲ ਤਾਂ ਤੇਰਾ ਵਿਆਹ ਹੋਣਾ ਹੀ ਆ, ਚੱਲ ਕੋਈ ਨਾ ਮੈਂ ਪਤਾ ਕਰਦਾ ਮੁੰਡੇ ਬਾਰੇ, ਜੇ ਮੈਨੂੰ ਠੀਕ ਲੱਗਿਆ ਤਾਂ ਆਪਾਂ ਵਿਆਹ ਦੀ ਗੱਲ ਕਰ ਲਾਂਗੇ। ਚਲੋ ਵੀਰਪਾਲ ਆ ਜਿਹੜੀ ਉਹ ਆਪਣੇ ਪਾਪਾ ਨੂੰ ਕੁਛ ਨਹੀਂ ਕਹਿੰਦੀ। ਵੀਰਪਾਲ ਦੇ ਪਾਪਾ ਕਾਲਜ ਜਾਂਦੇ ਆ, ਕਾਲਜ ਜਾ ਕੇ ਪ੍ਰਿੰਸੀਪਲ ਤੋਂ ਉਸ ਟੀਚਰ ਬਾਰੇ ਪਤਾ ਕਰਦੇ ਆ, ਉਹਨਾਂ ਦੇ ਘਰ ਦਾ ਐਡਰੈਸ ਲੈਂਦੇ ਆ ਤੇ 2-4 ਦਿਨਾਂ ਦੇ ਵਿੱਚ ਹੀ ਉਹ ਦੋਨੋਂ ਜੀ, ਜਿਹੜਾ ਉਹ ਸਰ ਹੁੰਦਾ ਉਹਦਾ ਨਾਮ ਜਗਤਾਰ ਹੁੰਦਾ, ਜਗਤਾਰ ਕੇ ਘਰ ਜਾਂਦੇ ਆ, ਜਾ ਕੇ ਉਹਦੇ ਮੰਮੀ ਡੈਡੀ ਨੂੰ ਮਿਲਦੇ ਆ ਤੇ ਉਹਦੇ ਮੰਮੀ ਡੈਡੀ ਕਹਿੰਦੇ ਕਿ ਵੀ ਜਗਤਾਰ ਨੇ ਗੱਲ ਤਾਂ ਸਾਡੇ ਕੋਲ ਵੀ ਕੀਤੀ ਸੀ ਵੀ ਮੇਰੇ ਕਾਲਜ ਦੇ ਵਿੱਚ ਇੱਕ ਸਟੂਡੈਂਟ ਆ, ਵੀ ਕੁੜੀ ਵਧੀਆ ਹੈਗੀ, ਸਿਆਣੀ ਆ, ਵੀ ਪਰ ਅਸੀਂ ਕੋਈ ਬਾਹਲਾ ਨਹੀਂ ਇੰਨਾ ਸੋਚਿਆ, ਵੀ ਸਾਨੂੰ ਇਹ ਸੀ ਵੀ ਚਲੋ ਤੁਹਾਡੇ ਵੱਲੋਂ ਕੋਈ ਆਊਗੀ ਗੱਲ ਹੈ ਨਾ। ਤੇ ਚਲੋ ਵੀਰਪਾਲ ਦੇ ਮੰਮੀ ਡੈਡੀ ਆ ਜਿਹੜੇ, ਉਹ ਕਹਿੰਦੇ ਵੀ ਅਸੀਂ ਤੁਹਾਡੇ ਬੇਟੇ ਨੂੰ ਮਿਲਣਾ ਚਾਹੁੰਦੇ ਆ। ਉਹ ਕਹਿੰਦੇ ਵੀ ਤੁਸੀਂ ਸੰਡੇ ਵਾਲੇ ਦਿਨ ਆ ਜਿਓ। ਐਤਵਾਰ ਨੂੰ ਫੇਰ ਵੀਰਪਾਲ ਦੇ ਮੰਮੀ ਡੈਡੀ ਆ ਜਿਹੜੇ ਜਗਤਾਰ ਦੇ ਘਰ ਜਾਂਦੇ ਆ। ਜਗਤਾਰ ਘਰ ਹੀ ਹੁੰਦਾ। ਉਹਨਾਂ ਨੂੰ ਜਗਤਾਰ ਦਾ ਬਿਹੇਵ ਆ ਜਿਹੜਾ ਵਧੀਆ ਲੱਗਦਾ ਤੇ ਉਹਨਾਂ ਨੂੰ ਐਂ ਲੱਗਦਾ ਵੀ ਵਧੀਆ ਮੁੰਡਾ ਹੈ ਨਾ, ਜੋਬ ਕਰਦਾ ਗਾ, ਉਹਨਾਂ ਨੂੰ ਪਸੰਦ ਆ ਜਾਂਦਾ। ਉਹ ਕਹਿੰਦੇ ਵੀ ਸਾਡੇ ਵੱਲੋਂ ਠੀਕ ਆ, ਵੀ ਸਾਡੀ ਕੁੜੀ ਵੀ ਇੰਟੈਲੀਜੈਂਟ ਆ ਪੜ੍ਹਨ ਦੇ ਵਿੱਚ ਵੀ, ਚਲੋ ਹੈ ਨਾ ਵਧੀਆ ਗੱਲ ਹੈਗੀ ਵੀ ਇੱਕ ਕਾਲਜ ਦੇ ਵਿੱਚ ਹੈਗੇ ਆ ਦੋਨੋਂ। ਚਲੋ ਰਿਸ਼ਤੇ ਦੀ ਗੱਲਬਾਤ ਹੋ ਜਾਂਦੀ ਆ ਤੇ ਹੁਣ ਵੀਰਪਾਲ ਦੇ ਮੰਮੀ ਡੈਡੀ ਆ, ਉਹ ਜਗਤਾਰ ਦੇ ਮੰਮੀ ਡੈਡੀ ਨੂੰ ਕਹਿ ਦਿੰਦੇ ਆ ਵੀ ਤੁਸੀਂ ਸਾਡੀ ਕੁੜੀ ਨੂੰ ਵੇਖ ਆਇਓ। ਅਗਲੇ ਐਤਵਾਰ ਦਾ ਦਿਨ ਰੱਖ ਲੈਂਦੇ ਆ ਤੇ ਚਲੋ ਵੀਰਪਾਲ ਨੂੰ ਦੇਖਣ ਆ ਜਾਂਦੇ ਆ। ਹੁਣ ਜਗਤਾਰ ਨੇ ਤਾਂ ਵੇਖਿਆ ਹੀ ਸੀ, ਪਸੰਦ ਸੀ, ਉਹਦੇ ਮੰਮੀ ਡੈਡੀ ਨੂੰ ਵੀ ਵੀਰਪਾਲ ਪਸੰਦ ਆ ਜਾਂਦੀ ਆ ਤੇ ਸ਼ਗਨ ਕਰ ਦਿੰਦੇ ਆ ਤੇ 15 ਦਿਨ ਬਾਅਦ ਹੀ ਵਿਆਹ ਰੱਖ ਲਿਆ ਜਾਂਦਾ। ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝ ਜਾਂਦੇ ਆ। ਚਲੋ 15 ਦਿਨ ਵੀ ਆ ਜਾਂਦੇ ਆ ਭਾਈ, ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਕੇ ਜਦੋਂ ਵੀਰਪਾਲ ਆਪਣੇ ਸਹੁਰੇ ਘਰ ਆਉਂਦੀ ਆ ਤੇ ਬੜੀ ਖੁਸ਼ ਹੁੰਦੀ ਆ ਤੇ ਉਹ ਵੈਸੇ ਸੋਚਦੀ ਵੀ ਆ ਉਹ। ਤੇ ਜਦੋਂ ਉਹਨੂੰ ਜਗਤਾਰ ਕਹਿੰਦਾ ਵੀ ਤੂੰ ਕਾਲਜ ਆਉਣਾ ਕਿਉਂ ਬੰਦ ਕਰਤਾ ਸੀ, ਉਹ ਕਹਿੰਦੀ ਵੀ ਤੁਸੀਂ ਮੈਨੂੰ ਗੱਲ ਹੀ ਇਹੋ ਜਿਹੀ ਕਹੀ ਸੀ ਵੀ ਮੇਰਾ ਕਾਲਜ ਆਉਣ ਦਾ ਮਤਲਬ ਹੀਆ ਹੀ ਨਹੀਂ ਪਿਆ ਗਾ। ਤੇ ਚਲੋ ਥੋੜ੍ਹੇ ਜਿਹੇ ਦਿਨ ਲੰਘਦੇ ਆ, ਉਸ ਤੋਂ ਬਾਅਦ ਇੱਕ ਦਿਨ ਵੀਰਪਾਲ ਆਪਣੇ ਹਸਬੈਂਡ ਨੂੰ ਕਹਿੰਦੀ ਆ ਕਿ ਹੁਣ ਕਾਲਜ ਮੈਨੂੰ ਕਦੋਂ ਤੋਂ ਲਿਜਾਣ ਲੱਗਣਾ? ਉਹ ਕਹਿੰਦਾ ਵੀ ਕੀ ਮਤਲਬ? ਉਹ ਕਹਿੰਦੀ ਵੀ ਮੇਰੀ ਗ੍ਰੈਜੂਏਸ਼ਨ ਪੂਰੀ ਨਹੀਂ ਹੋਈ, ਵੀ ਹੁਣ ਮੈਂ ਪੜ੍ਹਨ ਵੀ ਤਾਂ ਜਾਣਾ। ਕਹਿੰਦਾ ਵੀ ਤੂੰ ਕਾਲਜ ਜਾ ਕੇ ਕੀ ਕਰਨਾ, ਮੈਂ ਨੌਕਰੀ ਕਰਦਾ ਬਸ, ਤੂੰ ਪੜ੍ਹ ਕੇ ਕੀ ਕਰਨਾ? ਉਹ ਕਹਿੰਦੀ ਵੀ ਜਗਤਾਰ, ਆਪਣੀ ਇਸ ਬਾਰੇ ਤਾਂ ਗੱਲ ਹੋਈ ਨਹੀਂ ਵੀ ਪੜ੍ਹਨਾ ਜਾਂ ਨਹੀਂ, ਵੀ ਪੜ੍ਹਨਾ ਤਾਂ ਮੇਰਾ ਸ਼ੌਂਕ ਆ, ਪੜ੍ਹਨਾ ਤਾਂ ਮੈਂ ਚਾਹੁੰਦੀ ਹੋਈ ਆ। ਉਹ ਕਹਿੰਦਾ ਵੀ ਨਹੀਂ ਵੀਰਪਾਲ, ਹੁਣ ਤੈਨੂੰ ਪੜ੍ਹਨ ਦੀ ਲੋੜ ਨਹੀਂ ਹੈਗੀ, ਮੈਂ ਨੌਕਰੀ ਕਰਦਾ, ਤੂੰ ਇਕੱਲੇ ਐਗਜ਼ਾਮ ਦੇ ਲਈ, ਚੱਲ ਤੈਨੂੰ ਬਾਹਲਾ ਗਾ, ਪਰ ਤੈਨੂੰ ਕਾਲਜ ਜਾਣ ਦੀ ਲੋੜ ਨਹੀਂ।
ਵੀਰਪਾਲ ਸੋਚਦੀ ਆ ਵੀ ਇਹ ਕੀ ਹੋ ਗਿਆ, ਵੀ ਮੈਂ ਤਾਂ ਪੜ੍ਹਨਾ ਚਾਹੁੰਦੀ ਸੀ। ਚਲੋ ਆਪਦੇ ਪਾਪਾ ਨੂੰ ਦੱਸਦੀ ਆ ਫੋਨ ਤੇ। ਉਹਦੇ ਪਾਪਾ ਕਹਿੰਦੇ ਵੀ ਦੇਖ ਪੁੱਤ, ਹੁਣ ਤੂੰ ਆਪਣੇ ਪਤੀ ਦੀ ਜਾਇਦਾਦ ਬਣ ਚੁੱਕੀ ਆ, ਤੂੰ ਮੇਰੀ ਨਹੀਂ ਰਹੀ, ਤੂੰ ਆਪਣੇ ਪਤੀ ਦੇ ਘਰ ਦੀ ਇੱਜ਼ਤ ਆ, ਜਿਵੇਂ ਤੇਰਾ ਪਤੀ ਚਾਹੂਗਾ ਉਵੇਂ ਹੀ ਹੋਊਗਾ। ਪਰ ਫਿਰ ਵੀ ਮੈਂ ਚਲੋ ਗੱਲ ਕਰ ਲੂੰ ਜਗਤਾਰ ਨਾਲ, ਵੈਸੇ ਵੀ ਤੂੰ ਹੁਣ ਲੈਣਾ ਕੀ ਆ ਜਦੋਂ ਉਹ ਜੋਬ ਕਰਦਾ ਵਧੀਆ, ਤੇਰੇ ਸਹੁਰਾ ਸਾਹਿਬ ਨੌਕਰੀ ਕਰਦੇ ਆ, ਵੀ ਤੂੰ ਘਰ ਦੇ ਕੰਮ ਵੇਖ। ਉਹ ਕਹਿੰਦੀ ਪਾਪਾ ਵੀ ਮੈਂ ਇਸ ਲਈ ਥੋੜ੍ਹੀ ਪੜ੍ਹੀ ਸੀ ਵੀ ਮੈਂ ਘਰੇ ਬੈਠੀ ਰਹਾਂ। ਉਹ ਕਹਿੰਦਾ ਚੱਲ ਕੋਈ ਨਾ, ਮੈਂ ਗੱਲ ਕਰ ਲੂੰ। ਚਲੋ ਭਾਈ ਵੀਰਪਾਲ ਦੇ ਪਾਪਾ ਆਪਣੇ ਜਵਾਈ ਨੂੰ ਕਹਿੰਦੇ ਆ ਵੀ ਤੂੰ ਇਹਨੂੰ ਪੜ੍ਹਨ ਜਾਣ ਦੇ ਦੇ, ਤੇ ਉਹ ਕਹਿੰਦੇ ਵੀ ਨਹੀਂ ਡੈਡੀ, ਸਾਡੇ ਘਰੇ ਰਿਵਾਜ ਨਹੀਂ, ਸਾਡੇ ਖਾਨਦਾਨ ਦੀਆਂ ਨੂੰਹਾਂ ਪੜ੍ਹਦੀਆਂ ਨਹੀਂ ਹੈਗੀਆਂ, ਜਿੰਨਾ ਪੜ੍ਹੀ ਆ ਠੀਕ ਆ, ਚਲੋ ਐਗਜ਼ਾਮ ਮੈਂ ਦਵਾ ਦੂੰ ਪਰ ਮੈਂ ਨੌਕਰੀ ਕਰਾਉਣੀ ਨਹੀਂ। ਚਲੋ ਵੀਰਪਾਲ ਦੇ ਪਾਪਾ ਉਹਨੂੰ ਸਮਝਾ ਦਿੰਦੇ ਆ ਵੀ ਦੇਖ ਪੁੱਤ, ਹੁਣ ਤੇਰਾ ਵਿਆਹ ਹੋ ਗਿਆ, ਤੈਨੂੰ ਗੱਲ ਤਾਂ ਮੰਨਣੀ ਪਊਗੀ। ਚਲੋ ਉਹ ਵੀ ਆਪਣਾ ਮਨ ਸਮਝਾ ਲੈਂਦੀ ਆ। ਉਹ ਸੋਚਦੀ ਆ ਵੀ ਜਦੋਂ ਮੈਂ ਇਹਨਾਂ ਨਾਲ ਜ਼ਿੰਦਗੀ ਕੱਢਣੀ ਆ, ਜਦੋਂ ਇਹ ਨਹੀਂ ਚਾਹੁੰਦੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਉਹਨਾਂ ਦੇ ਵਿਆਹ ਨੂੰ ਨਾ 6 ਮਹੀਨੇ ਹੋ ਜਾਂਦੇ ਆ, ਤੇ 6 ਮਹੀਨਿਆਂ ਦੇ ਵਿੱਚ ਵੀਰਪਾਲ ਇਹ ਨੋਟ ਕਰਦੀ ਆ ਵੀ ਜਗਤਾਰ ਦਾ ਰਵੱਈਆ ਕੋਈ ਬਾਹਲਾ ਵਧੀਆ ਨਹੀਂ ਹੈਗਾ ਉਹਦੇ ਪ੍ਰਤੀ। ਉਹ ਅਕਸਰ ਲੇਟ ਘਰ ਆਉਂਦਾ, ਬਾਹਰ ਹੀ ਰਹਿੰਦਾ ਕਾਲਜ ਦੇ ਵਿੱਚ, ਤੇ ਘਰੇ ਆ ਕੇ ਉਹ ਜ਼ਿਆਦਾਤਰ ਫੋਨ ਤੇ ਚੈਟਿੰਗ ਵਗੈਰਾ ਕਰਦਾ ਰਹਿੰਦਾ। ਤੇ ਉਹ ਸੋਚਦੀ ਆ ਵੀ ਮੈਂ ਤਾਂ ਹਨਾ ਵੀ ਪਹਿਲਾਂ ਦੇਖ ਕੋਈ ਪ੍ਰਪੋਜ਼ ਨਹੀਂ ਸੀ ਇਹਦਾ ਮੰਨਿਆ, ਕੋਈ ਮੈਂ ਇਹਦੇ ਵਿਆਹ ਨੂੰ ਹਾਂ ਨਹੀਂ ਕੀਤੀ ਸੀਗੀ, ਵੀ ਇਹਨੇ ਮੈਨੂੰ ਖੁਦ ਨੂੰ ਪਸੰਦ ਕੀਤਾ ਤੇ ਹੁਣ ਇਹ ਮੈਨੂੰ ਇੰਨਾ ਇਗਨੋਰ ਕਰਦਾ। ਉਹ ਬਹੁਤ ਵਾਰ ਜਗਤਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤੇ ਉਹ ਕਹਿ ਦਿੰਦਾ ਤੂੰ ਨਾ ਮੇਰੇ ਘਰ ਵਾਲੀ ਆ, ਘਰ ਵਾਲੀ ਬਣ ਕੇ ਰਹਿ, ਤੂੰ ਬਾਹਲੀ ਨਾ ਮੇਰੇ ਤੇ ਪ੍ਰਧਾਨਗੀ ਜੀ ਕਰਿਆ ਕਰ। ਉਹ ਕਹਿੰਦੀ ਵੀ ਦੇਖੋ ਜਗਤਾਰ, ਤੁਸੀਂ ਮੈਨੂੰ ਆਪਣੀ ਮਰਜ਼ੀ ਨਾਲ ਅਪਣਾਇਆ, ਜੇ ਮੇਰੇ 'ਚ ਕੋਈ ਕਮੀ ਆ ਤਾਂ ਦੱਸੋ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ। ਪਹਿਲਾਂ ਤੁਸੀਂ ਮੈਨੂੰ ਪੜ੍ਹਨੋਂ ਹਟਾਇਆ, ਪਹਿਲਾਂ ਤਾਂ ਤੁਸੀਂ ਵਿਆਹ ਦਾ ਪ੍ਰਸਤਾਵ ਰੱਖਿਆ, ਵਿਆਹ ਕਰਵਾ ਕੇ ਤੁਸੀਂ ਮੈਨੂੰ ਪੜ੍ਹਨੋਂ ਹਟਾਤਾ, ਹੁਣ ਤੁਸੀਂ ਮੇਰੇ ਨਾਲ ਢੰਗ ਨਾਲ ਗੱਲ ਵੀ ਨਹੀਂ ਕਰਦੇ ਹੈਗੇ। ਚਲੋ ਇਸ ਗੱਲ ਨੂੰ ਲੈ ਕੇ ਉਹਨਾਂ ਦੀ ਅਕਸਰ ਲੜਾਈ ਹੁੰਦੀ ਰਹਿੰਦੀ, ਦੋਨੋਂ ਇੱਕ ਦੂਜੇ ਤੋਂ ਖਿਜੇ ਖਿਜੇ ਚਿੜੇ ਚਿੜੇ ਰਹਿੰਦੇ ਸੀ। ਤੇ ਵੀਰਪਾਲ ਆ ਜਿਹੜੀ ਉਹ ਵਿਚਾਰੀ ਉਦਾਸ ਰਹਿਣ ਲੱਗੀ। ਤੇ ਇੱਕ ਦਿਨ ਵੀਰਪਾਲ ਨੇ ਨੋਟ ਕੀਤਾ ਵੀ ਜਦੋਂ ਉਹਦੇ ਘਰ ਵਾਲਾ ਘਰ ਆਇਆ, ਉਹਨੇ ਆਪਣੇ ਕੱਪੜੇ ਚੇਂਜ ਕੀਤੇ, ਕੱਪੜੇ ਚੇਂਜ ਕਰਕੇ ਉਹ ਬਾਹਰ ਚਲਾ ਗਿਆ, ਤੇ ਉਹ ਜਦੋਂ ਨਾ ਕੱਪੜੇ ਧੋਣ ਵਾਸਤੇ ਚੱਕਦੀ ਆ ਤੇ ਉਹਨੂੰ ਲੇਡੀਜ਼ ਪਰਫਿਊਮ ਦੀ ਸਮੈਲ ਆਈ ਉਹਦੀ ਸ਼ਰਟ 'ਚੋਂ। ਤੇ ਉਹ ਦੁਬਾਰੇ ਸੁੰਘ ਸੁੰਘ ਕੇ ਵੇਖਦੀ ਆ ਵੀ ਲੇਡੀਜ਼ ਪਰਫਿਊਮ ਵੀ ਇਹਨਾਂ ਕੋਲ ਤਾਂ ਹੋਰ ਆ, ਵੀ ਇਹ ਤਾਂ ਸਮੈਲ ਹੋਰ ਆ। ਚਲ ਭਾਈ ਉਹ ਨਾ ਚੰਗੀ ਤਰ੍ਹਾਂ ਦੇਖਦੀ ਆ ਸ਼ਰਟ ਨੂੰ ਤੇ ਉਹ 'ਤੇ ਮਤਲਬ ਲੇਡੀਜ਼ ਵਾਲ ਵੀ ਹੁੰਦੇ ਨੇਗੇ, ਹੇਅਰ ਹੁੰਦੇ ਆ, ਤੇ ਉਹਨੂੰ ਐਂ ਜਿਹੇ ਹੋ ਜਾਂਦਾ ਵੀ ਇਹ ਕੀ ਗੱਲ ਬਣੀ। ਚਲ ਉਹ ਗੱਲੀਂ ਗੱਲੀਂ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਸ਼ਾਮ ਨੂੰ ਵੀ ਤੁਹਾਡੀ ਜਿਹੜੀ ਸ਼ਰਟ ਸੀ ਉਹਦੇ ਵਿੱਚੋਂ ਨਾ ਲੇਡੀਜ਼ ਪਰਫਿਊਮ ਦੀ ਸਮੈਲ ਆ ਰਹੀ ਸੀ। ਇਸੇ ਗੱਲ ਤੇ ਜਗਤਾਰ ਆ ਜਿਹੜਾ ਉਹ ਬਹੁਤ ਗੁੱਸੇ ਹੋ ਜਾਂਦਾ, ਹਾਈਪਰ ਹੁੰਦਾ, ਤੇ ਉਹਨੂੰ ਕਹਿੰਦਾ ਕਿ ਤੇਰੀ ਇੰਨੀ ਮਜਾਲ ਵੀ ਤੂੰ ਮੇਰੀ ਜਸੂਸੀ ਕਰੇ। ਉਹਦੇ ਇੱਕ ਚਪੇੜ ਮਾਰਦਾ। ਉਹ ਕਹਿੰਦੀ ਵੀ ਮੈਂ ਸਿਰਫ ਦੱਸਿਆ ਤੇ ਤੁਸੀਂ ਮੇਰੇ ਚਪੇੜ ਮਾਰੀ।
ਉਹਨੇ ਇੱਕ ਚਪੇੜ ਹੋਰ ਮਾਰੀ ਤੇ ਚਲੋ ਭਾਈ ਵੀਰਪਾਲ ਆ ਜਿਹੜੀ ਉਹ ਸਿੱਧੀ ਹੋ ਜਾਂਦੀ ਆ। ਉਹ ਕਹਿੰਦੀ, ਮੈਂ ਬਹੁਤ ਸਹਿ ਲਿਆ ਤੁਹਾਡਾ, ਮੈਂ ਤੁਹਾਨੂੰ ਸਿਰਫ ਇੱਕ ਸਵਾਲ ਕੀਤਾ ਤੇ ਪਤਨੀ ਹੋਣ ਦੇ ਨਾਤੇ ਮੈਂ ਤੁਹਾਨੂੰ ਸਵਾਲ ਕਰ ਸਕਦੀ ਹਾਂ। ਤੁਸੀਂ ਮੇਰੀ ਗੱਲ ਦਾ ਜਵਾਬ ਦੇਣ ਦੀ ਬਜਾਏ ਆਪਣੀ ਗਲਤੀ ਲੁਕਾਉਣ ਨੂੰ ਤੁਸੀਂ ਉੱਚੀ ਬੋਲ ਕੇ ਮੇਰੇ ਥੱਪੜ ਮਾਰ ਕੇ, ਮੇਰੇ ਚਪੇੜ ਮਾਰ ਕੇ ਤੁਸੀਂ ਗੱਲ ਨੂੰ ਲੁਕੋ ਲਓਗੇ? ਕੀ ਤੁਹਾਨੂੰ ਐਂ ਨਹੀਂ ਲੱਗਦਾ ਵੀ ਤੁਸੀਂ ਮੈਨੂੰ ਬੇਵਕੂਫ ਬਣਾ ਲਓਗੇ? ਸਾਰਾ ਦਿਨ ਤੁਹਾਡਾ ਫੋਨ 'ਤੇ ਚੈਟਿੰਗ ਕਰਦੇ ਰਹਿਣਾ, ਘਰੋਂ ਬਾਹਰ ਰਹਿਣਾ, ਮੈਨੂੰ ਇਗਨੋਰ ਕਰਨਾ, ਕੀ ਮੈਨੂੰ ਦਿਸਦਾ ਨਹੀਂ ਹੈਗਾ? ਕਹਿੰਦੀ ਵੀ ਹਜੇ ਤਾਂ ਮੈਂ ਜਸੂਸੀ ਕੀਤੀ ਨਹੀਂ, ਤੇ ਜਿੱਦੇ ਮੈਂ ਤੇਰੀ ਜਸੂਸੀ ਕੀਤੀ ਨਾ, ਮੈਂ ਸਾਰੀਆਂ ਗੱਲਾਂ ਜਿਹੜੀਆਂ ਸਾਰੇ ਪਰਦੇ ਆ ਜਿਹੜੇ ਉਹ ਖੋਲ੍ਹ ਲੂੰਗੀ। ਅਸਲ ਦੇ ਵਿੱਚ ਜਿਹੜੀ ਵੀਰਪਾਲ ਸੀ, ਉਹਨੇ ਆਪਣੀ ਸਹੇਲੀ ਜੋਤੀ ਨੂੰ ਕਿਹਾ ਹੋਇਆ ਸੀ। ਉਹਨੇ ਆਪਣੀ ਸਹੇਲੀ ਜੋਤੀ ਨੂੰ ਸਾਰੀ ਗੱਲ ਦੱਸੀ ਵੀ ਜੋਤੀ, ਉਦੋਂ ਤਾਂ ਤੂੰ ਵੀ ਕਹਿੰਦੀ ਸੀ ਵੀ ਵਿਆਹ ਕਰਾ ਲਾ, ਵੀ ਇਹਨੇ ਤਾਂ ਮੇਰੇ ਨਾਲ ਐਂ ਕਰੀ, ਵੀ ਤੂੰ ਇਹ 'ਤੇ ਨਿਗਾਹ ਰੱਖ ਕਾਲਜ ਦੇ ਵਿੱਚ ਇਹਦਾ ਬਿਹੇਵ ਕਿਵੇਂ ਆ। ਤੇ ਜੋਤੀ ਨੇ ਹੀ ਵੀਰਪਾਲ ਨੂੰ ਇਹ ਗੱਲ ਦੱਸੀ ਸੀ ਵੀ ਤੇਰੇ ਹਸਬੈਂਡ ਆ ਜਿਹੜੇ, ਇਹਨਾਂ ਦਾ ਰਵੱਈਆ ਸਹੀ ਨਹੀਂ ਹੈਗਾ, ਇਹ ਫਲਰਟ ਕਰਦੇ ਆ ਕੁੜੀਆਂ ਨਾਲ, ਇਹਦਾ ਕੁੜੀਆਂ ਦੇ ਨਾਲ ਆਉਣ ਜਾਣਾ, ਇਹ ਜ਼ਿਆਦਾਤਰ ਕੁੜੀਆਂ ਦੇ ਨਾਲ ਰਹਿੰਦਾ। ਕਿਉਂਕਿ ਉਹਨੇ ਵੀ ਪਹਿਲਾਂ ਉਹਦੀ ਜਸੂਸੀ ਕੀਤੀ, ਪੂਰਾ ਉਹਦਾ ਪਿੱਛਾ ਕੀਤਾ, ਫੇਰ ਗੱਲ ਕਲੀਅਰ ਕੀਤੀ ਸੀ। ਇੱਕ ਜਿਹੜੀ ਪਰਫਿਊਮ ਵਾਲੀ ਗੱਲ ਸੀ, ਉਹ ਤਾਂ ਸਿਰਫ ਪੈਰੋਂ ਕੱਢਣ ਲਈ ਸੀ। ਤੇ ਜਦੋਂ ਵੀਰਪਾਲ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਇਹ ਹਾਈਪਰ ਹੁੰਦਾ, ਇਹਦਾ ਮਤਲਬ ਇਹ ਗਲਤ ਆ, ਇਹਨੂੰ ਗੁੱਸਾ ਆਇਆ। ਤੇ ਚਲ ਉਹ ਨਾ ਆਪਦੇ ਡੈਡੀ ਨੂੰ ਫੋਨ ਕਰ ਦਿੰਦੀ ਆ। ਡੈਡੀ ਨੂੰ ਕਹਿੰਦੀ ਕਿ ਡੈਡੀ, ਤੁਸੀਂ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਸੀ ਨਾ ਕਿ ਤੂੰ ਮੇਰੀ ਧੀ ਨਹੀਂ, ਮੇਰਾ ਦੋਸਤ ਵੀ ਆ, ਵੀ ਹੁਣ ਤੂੰ ਆਪਣੀ ਦੋਸਤ ਦੀ ਗੱਲ ਸੁਣ, ਵੀ ਕੀ ਤੁਸੀਂ ਇਹ ਚਾਹੁੰਦੇ ਹੋ ਵੀ ਤੇਰੀ ਧੀ ਅਜਿਹੇ ਬੰਦੇ ਨਾਲ ਰਹੇ ਜਿਹੜਾ ਬਾਹਰ ਅਯਾਸ਼ੀਆਂ ਕਰਦਾ, ਕੁੜੀਆਂ ਨੂੰ ਘੁਮਾਉਂਦਾ ਫਿਰਾਉਂਦਾ ਤੇ ਆਪਣੇ ਘਰ ਵਾਲੀ ਨੂੰ ਉਹ ਪੈਰ ਦੀ ਜੁੱਤੀ ਸਮਝਦਾ? ਤਾਂ ਉਹਦੇ ਪਾਪਾ ਕਹਿੰਦੇ ਵੀ ਕੀ ਮਤਲਬ ਆ ਪੁੱਤ ਤੇਰਾ? ਉਹ ਕਹਿੰਦੀ, ਡੈਡੀ, ਤੁਸੀਂ ਮੇਰੀ ਜ਼ਿੰਦਗੀ ਦਾ ਫੈਸਲਾ ਕੀਤਾ, ਮੈਂ ਮੰਨ ਲਿਆ। ਮੈਂ ਦੇਖੋ ਕਾਲਜ ਜਾਂਦੀ ਰਹੀ ਹਾਂ, ਇਸ ਬੰਦੇ ਨੇ ਮੈਨੂੰ ਪ੍ਰਪੋਜ਼ ਕੀਤਾ, ਮੇਰੀ ਪੜ੍ਹਾਈ ਖਰਾਬ ਕੀਤੀ, ਮੇਰਾ ਕੈਰੀਅਰ ਖਰਾਬ ਕੀਤਾ। ਹੁਣ ਇਹ ਮੇਰੇ ਪ੍ਰਤੀ ਵੀ ਇਮਾਨਦਾਰ ਨਹੀਂ ਹੈਗਾ। ਜਿਹਨੂੰ ਤੁਸੀਂ ਹੁੱਬ ਕੇ ਜਵਾਈ ਬਣਾਇਆ ਨਾ, ਇਹ ਬਾਹਰ ਕੁੜੀਆਂ ਕੋਲ ਜਾਂਦਾ, ਇਹਦੇ ਬਾਹਰ ਸੰਬੰਧ ਨੇ, ਮੈਨੂੰ ਇਹ ਇਗਨੋਰ ਕਰਦਾ। ਕੀ ਤੁਸੀਂ ਚਾਹੁੰਦੇ ਹੋ ਵੀ ਮੈਂ ਇਹਦੇ ਨਾਲ ਰਹਾਂ? ਮੈਂ ਤਾਂ ਨਹੀਂ ਰਹਿ ਸਕਦੀ। ਤਾਂ ਉਹਦੇ ਡੈਡੀ ਕਹਿੰਦੇ ਵੀ ਦੇਖ ਧੀਏ, ਭਾਵੇਂ ਤੂੰ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਆਂ, ਪਰ ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਹਮੇਸ਼ਾ ਲਈ ਖੁੱਲ੍ਹੇ ਨੇ। ਇਹ ਨਹੀਂ ਹੋ ਸਕਦਾ ਵੀ ਇਹ ਤੈਨੂੰ ਇਗਨੋਰ ਕਰੇ ਤੇ ਤੂੰ ਇੱਥੇ ਇਹਦੇ ਛਿੱਤਰ ਖਾਵੇਂ। ਤੂੰ ਚੁੱਪਚਾਪ ਬੈਗ ਪੈਕ ਕਰ, ਮੈਂ ਤੈਨੂੰ ਲੈਣ ਆਉਣਾ। ਚਲ ਭਾਈ ਉਹ ਬੈਗ ਪੈਕ ਕਰਦੀ ਆ। ਬੈਗ ਪੈਕ ਇੰਨੇ ਉਹਦਾ ਡੈਡੀ ਆ ਜਾਂਦੇ ਆ। ਜਦੋਂ ਉਹ ਜਾਣ ਲੱਗਦੀ ਆ ਤਾਂ ਜਗਤਾਰ ਦੇ ਮੰਮੀ ਡੈਡੀ ਕਹਿੰਦੇ ਆ ਵੀ ਕੀ ਹੋਇਆ ਵੀਰਪਾਲ, ਤੂੰ ਚੱਲੀ ਆ, ਸਾਨੂੰ ਦੱਸਿਆ ਨਹੀਂ ਬੇਟਾ। ਫਿਰ ਉਹ ਕਹਿੰਦੀ ਵੀ ਮੰਮੀ ਡੈਡੀ, ਮੈਂ ਤੁਹਾਨੂੰ ਕੁਛ ਦੱਸਣਾ ਨਹੀਂ ਚਾਹੁੰਦੀ ਸੀ, ਮੈਂ ਕੀ ਦੱਸਾਂ ਤੁਹਾਨੂੰ, ਤੁਹਾਡੇ ਪੁੱਤ ਨੇ ਤੁਹਾਡੀ ਨੀਵੀਂ ਪਵਾ ਦੇਣੀ ਆ, ਵੀ ਮੈਂ ਨਹੀਂ ਇਹਦੇ ਨਾਲ ਰਹਿ ਸਕਦੀ, ਇਹ ਮੇਰੇ ਨਾਲ ਐਂ ਕਰਦਾ। ਚਲੋ ਉਹ ਦੋਨੋਂ ਹਨਾ ਵੀਰਪਾਲ ਦੇ ਡੈਡੀ ਨੂੰ ਕਹਿੰਦੇ ਆ ਕਿ ਇਹ ਬੱਚੀ ਆ, ਚਲੋ ਨਿਆਣੀ ਆ, ਅਸੀਂ ਸਮਝਾਵਾਂਗੇ ਸਾਡੇ ਪੁੱਤ ਨੂੰ। ਤੇ ਵੀਰਪਾਲ ਇੱਕੋ ਹੀ ਫੈਸਲਾ ਕਰਦੀ ਆ ਵੀ ਨਹੀਂ, ਜੇ ਇਹ ਸਮਝਣ ਵਾਲਾ ਹੁੰਦਾ ਤਾਂ ਇਹ ਸਮਝ ਜਾਂਦਾ। ਇਹਨੇ ਮੇਰੇ ਸੁਪਨੇ ਰੋਲ ਕੇ, ਮੇਰੇ ਸੁਪਨੇ ਮਾਰ ਕੇ, ਮੈਨੂੰ ਆਪਣੀ ਗੁਲਾਮ ਬਣਾ ਕੇ ਆਪ ਇਹ ਬਾਹਰ ਫਿਰਦਾ, ਵੀ ਮੈਂ ਨਹੀਂ ਇਹਦੇ ਨਾਲ ਰਹਿਣਾ ਬਸ।
ਚਲੋ ਉਹ ਬੜੀਆਂ ਮਿੰਨਤਾਂ ਕਰਦੇ ਆ, ਪਰ ਵੀਰਪਾਲ ਨਹੀਂ ਮੰਨਦੀ ਤੇ ਵੀਰਪਾਲ ਦੇ ਪਾਪਾ ਨੇ ਸਾਰਾ ਫੈਸਲਾ ਵੀਰਪਾਲ ਤੇ ਛੱਡਿਆ ਹੋਇਆ ਸੀ। ਉਹ ਲੈ ਕੇ ਆਪਦੀ ਧੀ ਨੂੰ ਘਰ ਆ ਜਾਂਦੇ ਆ। ਵੀਰਪਾਲ ਦੀ ਮੰਮੀ ਤਾਂ ਥੋੜ੍ਹਾ ਜਿਹਾ ਅਫਸੋਸ ਕਰਦੀ ਆ ਵੀ ਮੇਰੀ ਵਿਆਹੀ ਵਰੀ ਧੀ ਹੈ ਨਾ ਪੇਕੇ ਆ ਕੇ ਬਹਿ ਗਈ। ਤੇ ਵੀਰਪਾਲ ਦੇ ਪਾਪਾ ਕਹਿੰਦੇ ਵੀ ਮੈਂ ਆਪਣੀ ਧੀ ਨੂੰ ਕਦੇ ਧੀ ਨਹੀਂ ਦੋਸਤ ਵੱਧ ਮੰਨਿਆ, ਵੀ ਇਹਨੂੰ ਬੋਝ ਨਾ ਸਮਝੀ। ਤੇ ਉਹ ਆਪਣੀ ਧੀ ਨੂੰ ਕਹਿੰਦੇ ਆ ਵੀ ਦੇਖ ਪੁੱਤ, ਤੇਰਾ ਇਸ ਘਰ ਦੇ ਵਿੱਚ ਅੱਜ ਵੀ ਓਨਾ ਹੀ ਆਦਰ ਸਤਿਕਾਰ ਆ ਜਿੰਨਾ ਪਹਿਲਾਂ ਸੀ, ਤੂੰ ਕਦੇ ਵੀ ਆਪਣੇ ਆਪ ਨੂੰ ਬੋਝ ਨਾ ਸਮਝੀ। ਕੋਈ ਗੱਲ ਨਹੀਂ, ਕਹਿੰਦਾ ਵਿਆਹ ਹੀ ਹੋਇਆ ਸੀ, ਠੀਕ ਹੈ, ਤਲਾਕਸ਼ੁਦਾ ਕੁੜੀਆਂ ਨੂੰ ਜਾਂ ਘਰੇ ਪੇਕੇ ਘਰ ਆ ਕੇ ਬੈਠੀਆਂ ਨੂੰ ਸਮਾਜ ਆ ਜਿਹੜਾ ਉਹ ਹੋਰ ਨਿਗਾਹ ਨਾਲ ਵੇਖਦਾ, ਪਰ ਕੋਈ ਨਾ, ਤੂੰ ਮੇਰੀ ਧੀ ਅੱਜ ਵੀ ਉਵੇਂ ਆ। ਤੇ ਚਲੋ ਵੀਰਪਾਲ ਆ ਜਿਹੜੀ ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਆ। ਉਹਦੇ ਡੈਡੀ ਆ ਜਿਹੜੇ ਉਹਦੀ ਗ੍ਰੈਜੂਏਸ਼ਨ ਪੂਰੀ ਕਰਵਾਉਂਦੇ ਆ। ਉਸ ਤੋਂ ਬਾਅਦ ਉਹ LLB ਕਰਦੀ ਆ। LLB ਕਰਕੇ ਉਹ ਵਕੀਲ ਬਣ ਜਾਂਦੀ ਆ। 4-5 ਸਾਲ ਦੇ ਵਿੱਚ ਵਧੀਆ ਉਹ ਪ੍ਰੈਕਟਿਸ ਕਰ ਲੈਂਦੀ ਆ। ਤੇ ਉੱਧਰੋਂ ਜਿਹੜਾ ਉਹਦੇ ਘਰ ਵਾਲਾ ਜਗਤਾਰ ਹੁੰਦਾ, ਉਹਦੀਆਂ ਆਦਤਾਂ ਦਿਨੋਂ ਦਿਨ ਵਿਗੜਦੀਆਂ ਜਾਂਦੀਆਂ। ਇਹਨਾਂ ਨੇ ਕਦੇ ਕੋਰਟ ਕੇਸ ਨਹੀਂ ਕੀਤਾ ਸੀਗਾ ਵੀ ਲੈ ਕੇ ਜਾਣ ਦਾ ਜਾਂ ਖਰਚੇ ਦਾ ਕੋਈ ਵੀ ਨਹੀਂ ਸੀ ਕੀਤਾ। ਤੇ ਜਦੋਂ ਹੁਣ ਇਹ ਵਕੀਲ ਬਣ ਜਾਂਦੀ ਆ, ਹੁਣ ਫਿਰ ਇਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਮੈਂ ਇੱਕ ਅਜਿਹੇ ਰਿਸ਼ਤੇ ਤੋਂ ਆਜ਼ਾਦ ਹੋਣਾ ਚਾਹੁੰਦੀ ਆ ਜਿਹਦੇ ਵਿੱਚ ਬੱਝ ਕੇ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਮੈਂ ਆਪਣੇ ਪਤੀ ਨੂੰ, ਵਿਗੜੇ ਹੋਏ ਪਤੀ ਨੂੰ ਤਲਾਕ ਦੇਣਾ ਚਾਹੁੰਦੀ ਆ। ਤਾਂ ਉਹਦੇ ਪਾਪਾ ਕਹਿੰਦੇ ਆ, ਪੁੱਤ, ਜੋ ਤੂੰ ਕਰਨਾ ਕਰ ਸਕਦੀ ਆ, ਮੈਂ ਤੈਨੂੰ ਕਦੇ ਵੀ ਕਿਸੇ ਗੱਲ ਤੋਂ ਨਹੀਂ ਰੋਕੂੰਗਾ। ਤੇ ਫਿਰ ਵੀਰਪਾਲ ਆ ਜਿਹੜੀ ਉਹ ਤਲਾਕ ਦੀ ਫਾਈਲ ਤਿਆਰ ਕਰਾਉਂਦੀ ਆ ਤੇ ਆਪਣੇ ਘਰ ਵਾਲੇ ਨੂੰ ਸੰਮਣ ਭੇਜਦੀ ਆ ਸਾਈਨ ਕਰਕੇ ਤਲਾਕ ਦੇ ਪੇਪਰ ਤੇ। ਤੇ ਅੱਗੇ ਜਦੋਂ ਜਗਤਾਰ ਵੇਖਦਾ ਵੀ ਉਹ ਵਕੀਲ ਬਣ ਗਈ ਆ, ਹਨਾ, ਕਿਉਂਕਿ ਪਤਾ ਤਾਂ ਲੱਗ ਹੀ ਜਾਂਦਾ। ਤੇ ਉਹ ਨਾਲ ਇਹ ਵੀ ਲਿਖਦੀ ਆ ਵੀ ਮੈਂ ਤਲਾਕ ਲੈ ਰਹੀ ਹਾਂ, ਸਿਰਫ ਕੋਈ ਖਰਚਾ ਨਹੀਂ ਮੰਗ ਰਹੀ, ਕੋਈ ਮੁਆਵਜ਼ਾ ਨਹੀਂ ਮੰਗ ਰਹੀ, ਕਿਉਂਕਿ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ ਹਾਂ ਤੇ ਮੈਨੂੰ ਲੋੜ ਨਹੀਂ ਆ ਤੇਰੇ ਸਹਾਰੇ ਦੀ, ਤੇ ਮੈਂ ਇਸ ਬੰਦਸ਼ ਵਿੱਚੋਂ, ਇਸ ਰਿਸ਼ਤੇ ਵਿੱਚੋਂ ਤੈਨੂੰ ਤੇ ਆਪਣੇ ਆਪ ਨੂੰ ਹਮੇਸ਼ਾ ਹਮੇਸ਼ਾ ਲਈ ਆਜ਼ਾਦ ਕਰਨਾ ਚਾਹੁੰਦੀ ਹਾਂ। ਜਦੋਂ ਜਗਤਾਰ ਦੇ ਮੰਮੀ ਡੈਡੀ ਨੂੰ ਤਲਾਕ ਦੀ ਗੱਲ ਬਾਰੇ ਪਤਾ ਲੱਗਦਾ, ਉਹ ਵੀਰਪਾਲ ਨਾਲ ਤੇ ਉਹਦੇ ਡੈਡੀ ਨਾਲ ਗੱਲ ਕਰਦੇ ਆ, ਪਰ ਵੀਰਪਾਲ ਨੇ ਇੱਕੋ ਹੀ ਗੱਲ ਕਹੀ ਸੀ ਕਿ ਮੈਂ ਇਸ ਰਿਸ਼ਤੇ ਦੇ ਵਿੱਚ ਬੱਝ ਕੇ ਨਹੀਂ ਰਹਿ ਸਕਦੀ। ਉਹ ਤਲਾਕ ਦੇ ਫੈਸਲੇ ਤੇ ਅੜੀ ਰਹਿੰਦੀ ਆ ਤੇ 6 ਮਹੀਨਿਆਂ ਬਾਅਦ ਉਹਨਾਂ ਦੋਨਾਂ ਦਾ ਜਿਹੜਾ ਤਲਾਕ ਹੋ ਜਾਂਦਾ। ਤੇ ਹੁਣ ਵੀਰਪਾਲ ਇੱਕ ਵਕੀਲ ਦੇ ਤੌਰ ਤੇ ਵਧੀਆ ਆਪਣੀ ਨੌਕਰੀ ਕਰਦੀ ਆ ਤੇ ਉਹ ਸੋਚਦੀ ਆ ਕਿ ਹਜੇ ਮੈਂ ਦੂਸਰੇ ਵਿਆਹ ਬਾਰੇ ਸੋਚਦੀ ਵੀ ਨਹੀਂ, ਕਿਉਂਕਿ ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋ ਕੇ ਜਿਉਂ ਸਕਦੀ ਹਾਂ। ਮੈਨੂੰ ਅਜਿਹੇ ਕਿਸੇ ਇਨਸਾਨ ਦਾ ਸਾਥ ਨਹੀਂ ਚਾਹੀਦਾ ਜਿਹੜਾ ਔਰਤਾਂ ਨੂੰ ਗੁਲਾਮ ਬਣਾ ਕੇ ਰੱਖੇ, ਔਰਤਾਂ ਨੂੰ ਪੈਰ ਦੀ ਜੁੱਤੀ ਸਮਝੇ ਤੇ ਆਪ ਬਾਹਰ ਖੇਹ ਖਾਂਦਾ ਫਿਰੇ। ਕਿਵੇਂ ਲੱਗਿਆ ਤੁਹਾਨੂੰ ਵੀਰਪਾਲ ਦਾ ਇਹ ਤਲਾਕ ਵਾਲਾ ਫੈਸਲਾ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵਿਚਾਰ ਆਪਣੇ ਜ਼ਰੂਰ ਸਾਂਝੇ ਕਰਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਤੁਹਾਡੇ ਨਾਲ ਜੋ ਵਿਚਾਰ ਆ ਉਹ ਸਾਂਝੇ ਕਰਨ ਲੱਗੇ ਆ।
ਹਾਂਜੀ ਦੋਸਤੋ, ਆਪਣੀ ਜੋ ਕੱਲ੍ਹ ਵਾਲੀ ਕਹਾਣੀ ਸੀ, ਉਹਦੇ ਤੇ ਜੋ ਤੁਹਾਡੇ ਵਿਚਾਰ ਆਏ ਨੇ। ਪਹਿਲਾ ਕਮੈਂਟ ਹੈ ਨੱਥਾ ਸਿੰਘ ਦਿਓਲ, ਪ੍ਰੀਤ ਦੀ ਮਾਂ ਨੇ ਬਿਲਕੁਲ ਸਹੀ ਕੀਤਾ, ਅਵਿਰਾਜ ਬੇਟੇ ਨੂੰ ਹੈਪੀ ਬਰਥਡੇ। ਕਿਰਨ ਭੈਣੇ, ਤੇਰਾ ਵੀਰ ਕੁਰੜ ਛਾਪੇ ਤੋਂ। ਧੰਨਵਾਦ ਵੀਰੇ। ਅੱਗੇ Ajaib Singh Gharat, doctor Ajaib Gharat, very nice story sister ਜੀ। ਅੱਗੇ ਨੇ ਬਨੀਤਾ ਰਾਣੀ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਪ੍ਰਗਟ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਹੈ ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਅੱਗੇ Sukha Singh Sarari, nice story my dear sister ਜੀ, ਗੋਡ ਬਲੈਸ you. ਅੱਗੇ ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ, ਹਰਬੰਸ ਕੌਰ ਨੇ ਪੇਕੇ ਜਾ ਕੇ ਵਧੀਆ ਕੀਤਾ, ਪ੍ਰੀਤ ਨੇ ਉਸ ਨਾਲ ਸਹੀ ਨਹੀਂ ਕੀਤਾ ਸੀ। ਅੱਗੇ ਬਲਜੀਤ ਕੌਰ, ਹਾਂਜੀ ਬੇਟਾ ਕਿਰਨ, ਕਹਾਣੀ ਬਹੁਤ ਇੰਟਰਸਟਿੰਗ ਹੈ, ਹਰਬੰਸ ਕੌਰ ਨੇ ਬਹੁਤ ਵਧੀਆ ਕੀਤਾ, ਫਿਰ ਨੂੰਹ ਨੂੰ ਅਕਲ ਆਈ। ਅੱਗੇ ਅਗਮਜੋਤ ਜੀ, ਹੈਪੀ ਬਰਥਡੇ ਅਵਿਰਾਜ ਪੁੱਤ ਜੀ, ਗੋਡ ਬਲੈਸ you. ਧੰਨਵਾਦ ਸਿਸਟਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਗੇ ਬਾਈ ਜੀ, ਵੈਰੀ ਗੁੱਡ ਸਟੋਰੀ ਹੈਰੀ ਦਿਓਲ। ਅੱਗੇ ਬਨੀਤਾ ਰਾਣੀ, ਹੈਪੀ ਬਰਥਡੇ ਬੇਟਾ ਜੀ, ਧੰਨਵਾਦ ਜੀ ਤੁਹਾਡਾ। ਅੱਗੇ ਅਗਮਜੋਤ, ਹਰਬੰਸ ਕੌਰ ਨੇ ਪੇਕੇ ਜਾ ਕੇ ਵਧੀਆ ਕੀਤਾ। ਅੱਗੇ ਅਵਿਰਾਜ ਸਿੰਘ, ਅਮਨ ਮਖੂ ਤੋਂ ਦੀਦੀ ਕਹਾਣੀ ਬਹੁਤ ਸੋਹਣੀ ਹੈ, ਪ੍ਰੀਤ ਨੇ ਗਲਤ ਕੀਤਾ। ਹਾਂਜੀ ਭੈਣੇ, ਤੁਹਾਨੂੰ ਤੁਹਾਡੇ ਬੇਟੇ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਅੱਗੇ ਰਾਜਕੁਮਾਰ ਜੀ, ਵੈਰੀ ਗੁੱਡ ਸਟੋਰੀ। ਅੱਗੇ ਅਮਨਦੀਪ ਕੌਰ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ, ਬਹੁਤ ਪਿਆਰ ਸਤਿਕਾਰ ਤੁਹਾਨੂੰ ਸਾਰਿਆਂ ਨੂੰ ਮੈਨੂੰ ਦਿਲੋਂ ਸਪੋਰਟ ਕਰਨ ਲਈ ਅਤੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਪਣੇ ਵਿਚਾਰ ਸਾਂਝੇ ਕਰਨ ਲਈ। ਇਹ ਸੀ ਆਪਣੀ ਅੱਜ ਦੀ ਕਹਾਣੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।